BJP ਦਾ ਵਿਰੋਧ ਕੀਤਾ ਜਾ ਰਿਹਾ, ਪਿੰਡਾਂ 'ਚ ਨਹੀਂ ਵੜਨ ਦਿੱਤਾ ਜਾਊਗਾ, ਕਿਵੇਂ ਲੜੋਗੇ ਚੋਣ?
ਨਹੀਂ, ਵੜਨੋਂ ਤਾਂ ਨਹੀਂ ਕੋਈ ਰੋਕਦਾ, ਉਹ ਵਿਰੋਧ ਉੱਥੇ ਮੁਰਦਾਬਾਦ ਕਰ ਸਕਦੇ ਆ, ਸਾਡਾ ਵਿਰੋਧ ਕਰ ਸਕਦੇ ਆ, ਕੋਈ ਐਸੀ ਦਿੱਕਤ ਨਹੀਂ ਹੈ, ਅਧਿਕਾਰ ਆ ਸਭ ਨੂੰ।
ਦਾ ਅੰਦੋਲਨ ਚੱਲਦਾ ਪਿਆ ਆ, ਹਨਾ? ਉਧਰ ਸ਼ੰਭੂ ਬਾਰਡਰ ਤੋਂ ਦਿੱਲੀ ਵੱਲ ਨੂੰ ਨਹੀਂ ਵਧਣ ਦਿੱਤਾ ਗਿਆ, ਇੱਕ ਨੌਜਵਾਨ ਦੇ ਗੋਲੀ ਵਿੱਚ ਕਾਫੀ ਜਾਣੇ ਜਿਹੜੇ ਕਿ ਉੱਥੇ ਬਜ਼ੁਰਗ ਤੱਕ ਸ਼ਹੀਦ ਹੋ ਚੁੱਕੇ ਨੇ।
ਮੇਰੀ ਡੱਲੇਵਾਲ ਸਾਹਿਬ ਨੂੰ ਪ੍ਰਾਰਥਨਾ, ਕਿਸਾਨਾਂ ਦਾ ਐਵੇਂ ਟਾਈਮ ਨਾ ਖਰਾਬ ਕਰੋ, ਉਹਨਾਂ ਨੂੰ ਆਪਣਾ ਕੰਮ ਕਰ ਲੈਣ ਦਿਓ ਖੇਤਾਂ 'ਚ। ਆਪਦੀ ਬੀਨ ਬੰਸਰੀ ਵਜਾਈ ਜਾਣੀ, ਉਹਦੇ ਨਾਲ ਕੁਛ ਨਹੀਂ ਹੁੰਦਾ ਹੁੰਦਾ। ਇਸ ਕਰਕੇ ਕਿਸਾਨ ਹਿੱਤ ਦੀ ਗੱਲ ਕਰਨੀ ਆ। ਗਾਂਧੀ ਜੀ ਨੂੰ ਪਰਮਾਤਮਾ ਸਦਬੁੱਧੀ ਦੇਵੇ, ਬਹੁਤ ਭਲੇ ਇਨਸਾਨ ਆ, ਉਹ ਕਿਹੜੇ ਪਾਸੇ ਨੂੰ ਤੁਰ ਪਏ ਨੇ ਮੈਨੂੰ ਤਾਂ ਸਮਝ ਨਹੀਂ ਆਈ।
ਲੋਕ ਸਭਾ ਚੋਣਾਂ ਆ ਚੁੱਕੀਆਂ ਨੇ, BJP ਤੋਂ ਹਰਜੀਤ ਗਰੇਵਾਲ ਨੇ। ਸਾਹਿਬ, ਗਰੇਵਾਲ ਸਾਹਿਬ, ਕਿਵੇਂ ਦੇਖਦੇ ਹੋ, ਕਿਵੇਂ ਦੇ ਮਤਲਬ ਏਜੰਡੇ ਨੂੰ ਲੈ ਕੇ ਅੱਗੇ BJP ਚੋਣਾਂ ਲੜਨ ਜਾ ਰਹੀ ਹੈ? ਕੀ ਲੱਗਦਾ, ਪਹਿਲਾਂ ਅਕਾਲੀ ਦਲ ਦੇ ਨਾਲ ਗੱਠਜੋੜ ਸੀਗਾ, ਐਤਕੀ ਗੱਠਜੋੜ ਨਹੀਂ ਬਣਿਆ, ਕੀ ਲੱਗਦਾ ਕਿਵੇਂ ਰਹੂਗੀਆਂ ਪੰਜਾਬ ਦੀਆਂ ਚੋਣਾਂ, ਕਿਵੇਂ ਦੀ ਤਿਆਰੀ ਹੈ?
ਦੇਖੋ, ਅਕਾਲੀ ਦਲ ਦੇ ਗੱਠਜੋੜ ਦਾ ਸਾਨੂੰ ਕੋਈ ਨੁਕਸਾਨ ਨਹੀਂ। ਅਸੀਂ ਜਿਹੜਾ ਨੁਕਸਾਨ ਗੱਠਜੋੜ ਕਰਦੇ ਸੀ, ਦੇਸ਼ ਹਿੱਤ 'ਚ ਕਰਦੇ ਸੀ, ਠੀਕ ਹੈ, ਪੰਜਾਬ ਦੇ ਹਿੱਤ 'ਚ ਕਰਦੇ ਸੀ, ਪੰਜਾਬ ਦੇਸ਼ ਦੀ ਮੁੱਖ ਧਾਰਾ ਨਾਲ ਜੁੜਿਆ ਰਹੇ ਉਸ ਕਰਕੇ ਕਰਦੇ ਸੀ। ਹੁਣ ਅਸੀਂ ਆਪਣੇ ਆਪ ਨੂੰ ਸਮਾਜ ਦੇ ਸਾਰੇ ਵਰਗਾਂ 'ਚ ਪੰਜਾਬ 'ਚ ਲਿਜਾ ਰਹੇ ਹਾਂ, ਆਪਣੇ ਆਪ ਚੋਣ ਲੜ ਰਹੇ ਹਾਂ। ਇਹ ਪੰਜਾਬ ਦੇ ਲੋਕਾਂ ਦੇ ਸਾਹਮਣੇ ਗੱਲ ਆ, ਉਹਨਾਂ ਨੇ ਫੈਸਲਾ ਕਰਨਾ। ਮੈਨੂੰ ਇਹ ਲੱਗਦਾ ਵੀ ਇਸ ਵੇਲੇ ਪੰਜਾਬ ਦੇ ਹਿੱਤ 'ਚ ਫੈਸਲਾ ਕਰ ਰਹੇ ਆ ਲੋਕ।
ਕਿਵੇਂ ਲੱਗਦਾ ਪੰਜਾਬ ਦੇ ਹਾਲਾਤ ਕਿਵੇਂ ਦੇਖਦੇ ਹੋ ਅੱਜ ਕੱਲ੍ਹ ਪੰਜਾਬ ਦੇ ਹਾਲਾਤ ਕਿਵੇਂ ਦੇਖਦੇ ਹੋ?
ਅੱਜ ਕੱਲ੍ਹ ਤਾਂ ਕਤਲੋਗਾਰਤ ਹੁੰਦੀ ਹੈ, ਜਦੋਂ ਕੋਈ ਕਤਲ ਹੁੰਦਾ, ਜਦੋਂ ਕੋਈ ਗੈਂਗਸਟਰ ਜਾਂਦਾ ਤਾਂ ਲੋਕ ਕੀ ਕਹਿੰਦੇ ਆ, ਯੋਗੀ ਚਾਹੀਦਾ, ਮੋਦੀ ਆਏਗਾ ਤਾਂ ਹੀ ਯੋਗੀ ਆਏਗਾ, ਇਸ ਤਰ੍ਹਾਂ ਥੋੜ੍ਹਾ ਹੋ ਜਾਏਗਾ। ਅਤੇ ਇਹ ਪਰਸੈਪਸ਼ਨ ਬਣਦੀ ਜਾ ਰਹੀ ਹੈ ਪਬਲਿਕ ਦੀ।
ਕੀ ਲੱਗਦਾ ਅੱਜ ਕੱਲ੍ਹ ਪਿੰਡਾਂ ਦੇ ਵਿੱਚ ਵੀ ਬੋਰਡ ਲੱਗਣੇ ਸ਼ੁਰੂ ਹੋ ਗਏ ਵੀ BJP ਦਾ ਵਿਰੋਧ ਕੀਤਾ ਜਾ ਰਿਹਾ, ਪਿੰਡਾਂ 'ਚ ਨਹੀਂ ਵੜਨ ਦਿੱਤਾ ਜਾਊਗਾ, ਕਿਵੇਂ ਲੜੋਗੇ ਚੋਣ?
ਨਹੀਂ, ਵੜਨੋਂ ਤਾਂ ਨਹੀਂ ਕੋਈ ਰੋਕਦਾ, ਉਹ ਵਿਰੋਧ ਉੱਥੇ ਮੁਰਦਾਬਾਦ ਕਰ ਸਕਦੇ ਆ, ਸਾਡਾ ਵਿਰੋਧ ਕਰ ਸਕਦੇ ਆ, ਕੋਈ ਐਸੀ ਦਿੱਕਤ ਨਹੀਂ ਹੈ, ਅਧਿਕਾਰ ਆ ਸਭ ਨੂੰ, ਅਸੀਂ ਤਾਂ ਸਵਾਗਤ ਕਰਾਂਗੇ ਉਹਨਾਂ ਦਾ। ਇਹ ਡੈਮੋਕ੍ਰੇਸੀ ਦਾ, ਇਹ ਹੈਲਦੀ ਡੈਮੋਕ੍ਰੇਸੀ ਦਾ ਸਾਈਨ ਆ ਇਹ, ਜੇ ਸ਼ਾਂਤਮਈ ਵਿਰੋਧ ਹੋਵੇ ਕਿਸੇ ਦਾ, ਕੋਈ ਐਸੀ ਗੱਲ ਨਹੀਂ।
ਇੱਕ ਪਾਸੇ ਕਿਸਾਨਾਂ ਦਾ ਅੰਦੋਲਨ ਚੱਲਦਾ ਪਿਆ ਆ, ਹਨਾ? ਉਧਰ ਸ਼ੰਭੂ ਬਾਰਡਰ ਤੋਂ ਦਿੱਲੀ ਵੱਲ ਨੂੰ ਨਹੀਂ ਵਧਣ ਦਿੱਤਾ ਗਿਆ, ਇੱਕ ਨੌਜਵਾਨ ਦੇ ਗੋਲੀ ਵਿੱਚ ਕਾਫੀ ਜਾਣੇ ਜਿਹੜੇ ਕਿ ਉੱਥੇ ਬਜ਼ੁਰਗ ਤੱਕ ਸ਼ਹੀਦ ਹੋ ਚੁੱਕੇ ਨੇ।
ਮੇਰੀ ਡੱਲੇਵਾਲ ਸਾਹਿਬ ਨੂੰ ਪ੍ਰਾਰਥਨਾ, ਕਿਸਾਨਾਂ ਦਾ ਐਵੇਂ ਟਾਈਮ ਨਾ ਖਰਾਬ ਕਰੋ, ਉਹਨਾਂ ਨੂੰ ਆਪਣਾ ਕੰਮ ਕਰ ਲੈਣ ਦਿਓ ਖੇਤਾਂ 'ਚ। ਇਸ ਵੇਲੇ ਸਰਕਾਰ ਇਲੈਕਸ਼ਨ ਕਮਿਸ਼ਨ ਦੀ ਆ, ਕੋਈ ਕੇਂਦਰ ਸਰਕਾਰ 2-4 ਮਹੀਨੇ ਆ, ਹੁਣ ਕੋਈ ਕੁਛ ਨਹੀਂ ਕਰ ਸਕਦਾ। ਐਵੇਂ ਉੱਥੇ ਬੈਠੇ ਰਹਿਣਾ, ਬਿਠਾਈ ਰੱਖਣਾ, ਆਪਦੀ ਬੀਨ ਬੰਸਰੀ ਵਜਾਈ ਜਾਣੀ, ਉਹਦੇ ਨਾਲ ਕੁਛ ਨਹੀਂ ਹੁੰਦਾ ਹੁੰਦਾ। ਇਸ ਕਰਕੇ ਕਿਸਾਨ ਹਿੱਤ ਦੀ ਗੱਲ ਕਰਨੀ ਆ ਤਾਂ ਉਹ ਬਾਅਦ 'ਚ ਬੈਠ ਕੇ ਕਰ ਲਾਂਗੇ। ਜਿਹੜੀਆਂ ਫਸਲਾਂ 'ਤੇ MSP ਚਾਹੀਦੀ ਆ, ਪੰਜ 'ਤੇ ਤਾਂ ਕਹਿ ਤਾ ਨਾ, ਜਿਹੜੀਆਂ 'ਤੇ ਚਾਹੀਦੀ ਆ, 2000 ਏਕੜ ਤੋਂ ਜ਼ਿਆਦਾ ਕਿਸਾਨ ਬੀਜਦਾ ਹੋਵੇ, ਅਸੀਂ ਲੈ ਜਾਂਦੇ ਹਾਂ। ਐਗਰੀਕਲਚਰ ਮਿਨਿਸਟਰ ਨੇ ਕਿਹਾ, ਅਰਜੁਨ ਮੁੰਡਾ ਜੀ ਨੇ, ਕਿ ਉਹਨਾਂ ਨੂੰ ਅਸੀਂ ਐਗਰੀਮੈਂਟ ਸਾਈਨ ਕਰ ਲਾਂਗੇ ਅਤੇ ਕੋਈ ਦਿੱਕਤ ਨਹੀਂ।
ਕਾਫੀ ਲੀਡਰ ਜਿਹੜੇ ਆਮ ਆਦਮੀ ਪਾਰਟੀ ਦੇ ਵੀ BJP 'ਚ ਸ਼ਾਮਲ ਹੁੰਦੇ ਪਏ ਨੇ, ਕੀ ਲੱਗਦਾ ਤੁਹਾਨੂੰ?
ਆਮ ਆਦਮੀ ਪਾਰਟੀ ਨੇ ਤਾਂ ਹੌਲੀ ਹੌਲੀ ਖਤਮ ਹੋਣਾ, ਉਹਦੀ ਕੋਈ ਵਿਚਾਰਧਾਰਾ ਤਾਂ ਹੈ ਨਹੀਂ ਗੀ, ਕੁਝ ਚੰਦ ਲੋਕਾਂ ਦਾ ਸਵਾਰਥ ਪੂਰਾ ਕਰਨ ਦੀ ਗੱਲ ਆ। ਅਤੇ ਉਹ ਗੁਰਪਤਵੰਤ ਪੰਨੂ ਨੇ ਵੀ ਕਹਿਤਾ ਕਿ ਮੇਰੇ ਕੋਲੋਂ ਵੀ ਪੈਸੇ ਲਏ ਆ ਇਹਨਾਂ ਨੇ, ਤੇ ਕੇਜਰੀਵਾਲ ਦੋਸ਼ੀ ਹੈ, ਉਹਦਾ ਜਵਾਬ ਦੇਵੇ ਨਾ, ਭਗਵੰਤ ਮਾਨ ਵੀ ਜਵਾਬ ਦੇਵੇ। ਉਧਰ ਅੰਮ੍ਰਿਤਪਾਲ ਨੂੰ ਅੰਦਰ ਟੰਗਤਾ ਇਹਨਾਂ ਨੇ ਤੇ ਸਾਲ ਦੀ ਹੋਰ ਐਕਸਟੈਂਸ਼ਨ ਦੇਤੀ, ਇਹਨਾਂ ਨੇ ਦਿੱਤੀ ਹੈ ਅਕਾਲੀ ਦਲ ਨੇ। ਜਥੇਦਾਰ ਕੌਂਕੇ ਉਹ ਅਕਾਲ ਤਖਤ ਸਾਹਿਬ ਦੇ ਜਥੇਦਾਰ ਸੀ। ਜਿਹੜਾ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਹੁੰਦਾ ਨਾ, ਉਹ ਸਿੱਖਾਂ ਦਾ ਪੋਪ ਹੁੰਦਾ। ਉਹਨਾਂ ਦੇ ਟੁਕੜੇ ਟੁਕੜੇ ਕਰਤੇ ਔਰ ਉਹਨਾਂ ਨੂੰ ਦੋ ਵਾਰ ਸਰਕਾਰਾਂ ਆ ਗਈਆਂ ਅਕਾਲੀ ਦਲ ਦੀਆਂ, ਉਹਨਾਂ ਨੂੰ ਹੁਣ ਤੱਕ ਪੰਥਕ ਸਰਕਾਰ ਕਹਿੰਦੇ ਆ ਕਿ ਤੁਸੀਂ ਉਹ ਦੋਸ਼ੀਆਂ ਨੂੰ ਆਇਡੈਂਟੀਫਾਈ ਕਰਕੇ ਜੇਲ੍ਹ ਕਿਉਂ ਨਹੀਂ ਭੇਜਿਆ, ਕਿਉਂ ਨਹੀਂ ਸਜ਼ਾ ਦਿੱਤੀ? ਦੋਸ਼ੀ ਇਹ ਵੀ ਨੇ, ਇਸ ਕਰਕੇ ਕਿਸੇ ਨੇ ਸਵੀਕਾਰ ਨਹੀਂ ਕਰਨੇ ਇਹ।
ਡਾਕਟਰ ਧਰਮਵੀਰ ਗਾਂਧੀ ਵੀ ਜਿਹੜੇ ਕਿ ਕਾਂਗਰਸ 'ਚ ਸ਼ਾਮਲ ਹੋ ਚੁੱਕੇ ਨੇ, ਕਿਵੇਂ ਲੱਗਦਾ?
ਧਰਮਵੀਰ ਗਾਂਧੀ ਜੀ ਨੂੰ ਪਰਮਾਤਮਾ ਸਦਬੁੱਧੀ ਦੇਵੇ, ਬਹੁਤ ਭਲੇ ਇਨਸਾਨ ਆ। ਉਹ ਕਿਹੜੇ ਪਾਸੇ ਨੂੰ ਤੁਰ ਪਏ ਨੇ, ਮੈਨੂੰ ਤਾਂ ਸਮਝ ਨਹੀਂ ਆਈ। ਜੇ ਸਿੱਖਾਂ ਦੇ ਕਾਤਲਾਂ ਦੀ ਤਰਫ ਚਲੇ ਗਏ ਔਰ ਉਹਨਾਂ ਦੇ ਨਾਲ ਭ੍ਰਿਸ਼ਟਾਚਾਰੀਆਂ ਨਾਲ ਜੁੜ ਗਏ, ਤਾਂ ਮੈਂ ਸਮਝਦਾ ਇੱਕ ਭਲਾ ਆਦਮੀ ਗਲਤ ਰਸਤੇ ਪੈ ਗਿਆ। ਠੀਕ ਹੈ।
ਸੋ ਇਹ ਸਨ ਹਰਜੀਤ ਗਰੇਵਾਲ BJP ਤੋਂ, ਜਿਨ੍ਹਾਂ ਨੇ ਪੰਜਾਬ ਦੀਆਂ ਅਗਲੀਆਂ ਜਿਹੜੀਆਂ ਚੋਣਾਂ ਆ ਰਹੀਆਂ, ਲੋਕ ਸਭਾ ਚੋਣਾਂ ਨੂੰ ਲੈ ਕੇ ਆਪਣੇ ਜਿਹੜੇ ਵਿਚਾਰ ਨੇ ਸਾਂਝੇ ਕੀਤੇ ਨੇ। ਕੈਮਰਾਮੈਨ ਸੰਦੀਪ ਦੇ ਨਾਲ ਹਰਜੀਤ ਤੁਹਾਡਾ the summer news, Chandigarh.